ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। ਅਰਨੀਵਾਲਾ ਦੇ ਵਿੱਚ ਪ੍ਰਦੀਪ ਬਤਰਾ ਪਲਾਈਵੁੱਡ ਵਾਲਿਆਂ ਦੀ ਦੁਕਾਨ ਤੇ ਅਸੀਂ ਪਹੁੰਚੇ ਹਾਂ, ਜਿਨ੍ਹਾਂ ਵੱਲੋਂ ਇੱਕ ਬਹੁਤ ਵਧੀਆ ਰੇਂਜ ਲਿਆਂਦੀ ਗਈ ਹੈ ਜੀ। ਕਿਸ ਚੀਜ਼ ਦੀ ਰੇਂਜ ਹੈ? PVC sheet ਦੀ, ਲੂਅਰ ਦੀ ਤੇ ਨਾਲ ਜਿਹੜਾ UV ਸ਼ੀਟਾਂ ਦੀ। ਇਸ ਦੇ ਨਾਲ ਹੀ ਜੇਕਰ ਤੁਸੀਂ ਕਿਚਨ ਤਿਆਰ ਕਰਵਾਉਣੀ ਹੈ ਜਾਂ ਫਿਰ ਪਲਾਈਵੁੱਡ ਜਾਂ ਫਿਰ Sunmica ਵਗੈਰਾ ਲੈਣੀ ਹੈ ਤਾਂ ਸਾਰਾ ਸਮਾਨ ਇਹਨਾਂ ਦੇ ਇੱਥੇ ਉਪਲਬਧ ਹੈ। ਤੇ ਉਪਲਬਧ ਕਿਵੇਂ ਹੈ ਜੀ? ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ। ਬਿਲਕੁਲ ਜੀ, ਬਾਜ਼ਾਰ ਦੇ ਨਾਲੋਂ ਬਹੁਤ ਘੱਟ ਰੇਟਾਂ ਤੇ ਇਹਨਾਂ ਵੱਲੋਂ ਜਿਹੜਾ ਹੈ ਸਾਰਾ ਸਮਾਨ ਜਿਹੜਾ ਉਪਲਬਧ ਕਰਵਾਇਆ ਗਿਆ।
ਗੱਲਬਾਤ ਕਰਦੇ, ਸਾਡੇ ਨਾਲ ਪ੍ਰਦੀਪ ਭਾਜੀ ਮੌਜੂਦ ਹੈ। ਭਾਈ ਸਾਹਿਬ, ਕੀ ਕਹੋਗੇ, ਕਿਹੜਾ ਸਮਾਨ ਲੈਂਦਾ ਹੈ? ਬੜਾ ਸੁਣਿਆ ਵੀ ਤੁਹਾਡੀ ਜਿਹੜੀ ਸ਼ਾਪ ਹੈ, ਉਸ ਤੇ ਬਹੁਤ ਸਸਤਾ ਸਮਾਨ ਮਿਲਦਾ ਜੀ।
ਨਮਸਕਾਰ ਸਰ।
ਜੀ।
ਸਭ ਤੋਂ ਪਹਿਲਾਂ ਆਪ ਵੀ ਤੁਹਾਡੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦਾ ਵੀ ਜਿਹੜਾ ਸਾਡੀ ਦੁਕਾਨ ਤੇ ਤੁਸੀਂ ਪੁੱਜੇ ਹੋ।
ਜੀ।
ਠੀਕ ਹੈ, ਸਾਡੇ ਵੱਲੋਂ ਤੁਹਾਨੂੰ ਸਾਰਾ ਕਿਚਨ ਪਲਾਈਵੁੱਡ ਦਾ ਸਾਰਾ ਸਮਾਨ ਮਿਲੇਗਾ ਤੁਹਾਨੂੰ।
ਜੀ।
ਹਾਰਡਵੇਅਰ ਦਾ, ਕਿਚਨ ਦਾ, ਜੋ ਅਸੈਸਰੀ ਚਾਹੀਦੀ ਸਾਡੇ ਕੋਲ ਬ੍ਰਾਂਡ ਨੇ। ਸਾਡੇ ਕੋਲ ਇੰਡੀਆ ਦੀ ਨੰਬਰ 1 ਕੰਪਨੀ ਸਲੀਕ, ਸਲੀਕ ਦੇ ਸਾਰੀ ਅਸੈਸਰੀ ਮਿਲੇਗੀ।
ਜੀ।
ਠੀਕ ਹੈ ਜੀ, ਸਾਡੇ ਕੋਲ ਤੁਸੀਂ ਦੇਖੋ PVC louvers, PVC louvers ਦੇ ਸਾਰੇ ਡਿਜ਼ਾਈਨ, ਲਗਭਗ 200 ਡਿਜ਼ਾਈਨ ਲਗਭਗ ਸਾਡੇ ਕੋਲ ਔਨ ਡਿਸਪਲੇ ਹੈ।
ਵਾਹ ਜੀ ਵਾਹ, ਵਾਹ ਜੀ।
ਠੀਕ ਹੈ ਸਰ, ਸਾਡੇ ਕੋਲ UV ਸ਼ੀਟਾਂ ਦੀ ਲਗਭਗ 100 ਸ਼ੀਟ ਦੀ ਡਿਸਪਲੇ ਵੀ ਮਿਲੇਗੀ। ਠੀਕ ਹੈ, 100 ਸ਼ੀਟ ਦੀ ਸਾਡੇ ਕੋਲ, ਤੁਹਾਡੇ ਕੋਲ PVC ਦੀ ਡਿਸਪਲੇ ਮਿਲੇਗੀ।
ਜੀ।
ਠੀਕ ਹੈ, ਸਾਡੇ ਕੋਲ ਤੁਹਾਨੂੰ 100 ਸ਼ੀਟ ਲਗਭਗ Sunmica ਦੇ 100 ਡਿਜ਼ਾਈਨ ਅਵੇਲੇਬਲ ਨੇ। ਕਿਚਨ, ਮਾਡੂਲਰ ਕਿਚਨ ਦੇ ਸਾਰੇ ਸਮਾਨ ਮਿਲਣਗੇ। ਚਿਮਨੀ ਵਿੱਚ ਸਰ ਤੁਹਾਡੇ ਕੋਲ ਅਲੀਕਾ ਬ੍ਰਾਂਡ, ਸਾਡੇ ਕੋਲ ਅਲੀਕਾ ਬ੍ਰਾਂਡ ਦੀ ਚਿਮਨੀ ਮਿਲੇਗੀ।
ਜੀ, ਤਾਂ ਬਿਲਕੁਲ ਜੀ, ਤੁਹਾਨੂੰ 200 ਤਰ੍ਹਾਂ ਦੇ ਡਿਜ਼ਾਈਨ ਮਿਲਣੇ ਜੀ ਇਹਨਾਂ ਦੇ ਕੋਲ। 200 ਤਰ੍ਹਾਂ ਦੇ ਡਿਜ਼ਾਈਨ UV sheet ਦੇ, PVC sheet ਦੇ, ਲੂਅਰ ਦੇ ਤੇ ਨਾਲ ਹੀ ਜਿਹੜਾ ਹੈ Sunmica ਦੇ ਤੁਹਾਨੂੰ 100 ਤੋਂ ਜ਼ਿਆਦਾ ਜਿਹੜੇ ਆ ਡਿਜ਼ਾਈਨ ਇਹਨਾਂ ਦੀ ਸ਼ਾਪ ਤੇ ਮਿਲਣੇ ਆ। ਸਲੀਕ ਦੀ ਇਹਨਾਂ ਦੇ ਕੋਲ ਏਜੰਸੀ ਹੈ, ਸਲੀਕ ਦੀ ਕਿਚਨ ਜਿਹੜੀ ਹੈ ਉਹ ਤਿਆਰ ਕਰਕੇ ਦਿੰਦੇ ਆ। ਤਾਂ ਭਾਜੀ, ਆਪਾਂ UV sheets ਦੀ ਗੱਲ ਕਰ ਲਈਏ। UV sheets ਸੁਣਿਆ ਬੜੀਆਂ ਮਹਿੰਗੀਆਂ ਆਉਂਦੀਆਂ ਜੀ, ਤੇ ਕਿਵੇਂ ਇੰਨਾ ਸਸਤਾ ਅਰੇਂਜ ਕਰਦੇ ਹੋ, ਗਾਹਕ ਦਾ ਕਿਵੇਂ ਲੋਕਾਂ ਦਾ ਫਾਇਦਾ ਕਰਵਾਉਂਦੇ ਹੋ?
ਸਰ, ਅਸੀਂ ਕੁਆਂਟੀਟੀ ਤੇ ਕੰਮ ਕਰਦੇ ਹਾਂ ਜੀ।
ਜੀ।
ਜੋ ਤੁਸੀਂ ਕੋਈ ਵੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਕੁਆਲਿਟੀ ਬੈਸਟ ਦਿਆਂਗੇ।
ਜੀ।
ਰੇਟ ਬਿਲਕੁਲ ਘੱਟ ਦਿਆਂਗੇ ਜੀ।
ਜੀ, ਤਾਂ ਬਿਲਕੁਲ ਜੀ, ਕੁਆਲਿਟੀ ਜਿਹੜੀ ਆ ਉਹ ਬੈਸਟ ਮਿਲੇਗੀ ਤੇ ਰੇਟ ਜਿਹੜਾ ਉਹ ਬਿਲਕੁਲ ਜੈਨੂਅਨ ਮਿਲਣਾ ਜੀ। ਅਬੋਹਰ, ਫਾਜ਼ਿਲਕਾ, ਮਲੋਟ, ਬਠਿੰਡਾ ਦੇ ਵਿੱਚ ਵੀ ਇਹਦੇ ਰੇਟ ਨਹੀਂ ਤੁਹਾਨੂੰ ਮਿਲੇ ਜਿਹੜੇ ਅਰਨੀਵਾਲਾ ਦੇ ਵਿੱਚ ਤੁਹਾਨੂੰ ਪ੍ਰਦੀਪ ਬਤਰਾ ਜੀ ਦੀ ਇਸ ਸ਼ੋਪ ਤੋਂ ਮਿਲਣੇ ਆ। ਤਾਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਕੈਮਰਾ ਘੁਮਾ ਦੇ ਤੇ ਸਾਰੇ ਡਿਜ਼ਾਈਨ ਜਿਹੜੇ ਆ ਉਹ ਦਿਖਾ ਦੇ। 200 ਤੋਂ ਵੱਧ ਜਿਹੜੇ ਡਿਜ਼ਾਈਨ ਇਹਨਾਂ ਵੱਲੋਂ ਜਿਹੜੇ ਡਿਸਪਲੇ ਕੀਤੇ ਗਏ ਆ ਜੀ। ਤਾਂ ਬਿਲਕੁਲ 200 ਤੋਂ ਵੱਧ ਡਿਜ਼ਾਈਨ ਤੇ ਜਿਹੜੇ PVC sheet ਦੇ, UV sheet ਦੇ ਤੁਹਾਨੂੰ ਮਿਲਣੇ ਆ, ਨਾਲ ਹੀ ਲੂਅਰ ਦੇ ਤੁਹਾਨੂੰ ਜਿਹੜੇ 200 ਤੋਂ ਵੱਧ ਜਿਹੜੇ ਡਿਜ਼ਾਈਨ ਇਹਨਾਂ ਦੀ ਸ਼ੋਪ ਤੋਂ ਜਿਹੜਾ ਹੈ ਉਹ ਮਿਲ ਜਾਣੇ ਆ। ਤੇ ਸਰ, ਇੱਕ ਅਸੀਂ ਚੀਜ਼ ਤੁਹਾਨੂੰ ਪੁੱਛਦੇ ਆ, ਜੇਕਰ ਕੋਈ ਫਾਜ਼ਿਲਕਾ, ਅਬੋਹਰ, ਮਲੋਟ ਕੋਈ ਤੁਹਾਡੇ ਤੋਂ ਸਮਾਨ ਮੰਗਾਉਂਦਾ ਹੈ ਤਾਂ ਫਿਰ ਕਿਵੇਂ ਪਹੁੰਚਾਓਗੇ ਉਹਨਾਂ ਨੂੰ?
ਸਰ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਜਾਣ, ਡਿਲੀਵਰੀ ਫ੍ਰੀ ਕਰ ਦਿਆਂਗੇ ਜੀ।
ਬਿਲਕੁਲ ਫ੍ਰੀ ਜੀ?
ਡਿਲੀਵਰੀ ਫ੍ਰੀ ਕਰ ਦਿਆਂਗੇ ਜੀ।
ਲੋ ਜੀ, ਡਿਲੀਵਰੀ ਤੁਹਾਨੂੰ ਬਿਲਕੁਲ ਫ੍ਰੀ ਮਿਲਣੀ ਹੈ ਜੀ। ਜੇਕਰ ਤੁਸੀਂ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰ ਦਿੰਦੇ ਹੋ, ਕਮੈਂਟ ਕਰ ਦਿੰਦੇ ਹੋ, ਤਾਂ ਉਹ ਤੁਹਾਨੂੰ ਜਿਹੜੀ ਹੈ ਡਿਲੀਵਰੀ ਬਿਲਕੁਲ ਫ੍ਰੀ ਮਿਲਣੀ ਹੈ ਜੀ। ਚਾਹੇ ਤੁਸੀਂ ਅਬੋਹਰ ਮਾਲ ਮੰਗਵਾਓ, ਚਾਹੇ ਫਾਜ਼ਿਲਕਾ, ਚਾਹੇ ਤੁਸੀਂ ਮਲੋਟ ਜਾਂ ਕਿਤੇ ਵੀ ਤੁਸੀਂ ਮਾਲ ਮੰਗਵਾਉਂਦੇ ਹੋ, ਤਾਂ ਤੁਹਾਨੂੰ ਡਿਲੀਵਰੀ ਬਿਲਕੁਲ ਫ੍ਰੀ ਮਿਲਣੀ ਹੈ ਜੀ। ਇਹ ਜਿਹੜਾ ਇਹਨਾਂ ਨੇ ਇਹ ਆਫਰ ਜਿਹੜੀ ਹੈ ਉਹ ਫਾਜ਼ਿਲਕਾ ਦੇ ਜਿਹੜਾ ਦਰਸ਼ਕਾਂ ਦੇ ਲਈ ਲਗਾ ਦਿੱਤੀ ਹੈ। ਇਸ ਦੇ ਨਾਲ ਹੀ ਅਬੋਹਰ ਦੇ ਦਰਸ਼ਕਾਂ ਲਈ ਵੀ ਆਫਰ ਹੈ ਤੇ ਮਲੋਟ ਵਾਲਿਆਂ ਦੇ ਲਈ ਵੀ ਆਫਰ ਜਿਹੜੀ ਹੈ ਇਹ ਲਗਾ ਦਿੱਤੀ ਹੈ। ਤਾਂ ਪ੍ਰਦੀਪ ਜੀ, ਹੋਰ ਕੀ ਆਫਰ ਦੇਣ ਜਾ ਰਹੇ ਹੋ?
ਸਰ, ਤੁਹਾਡੀ ਵੀਡੀਓ ਸ਼ੇਅਰ ਕਰਕੇ ਕੋਈ ਆਏਗਾ ਤਾਂ ਉਹਨੂੰ ਸਪੈਸ਼ਲ ਗਿਫਟ ਦਿੱਤਾ ਜਾਊਗਾ ਜੀ।
ਵਾਹ ਜੀ ਵਾਹ! ਲਓ ਜੀ, ਗਿਫਟ ਵੀ ਜਿਹੜਾ ਮਿਲਣਾ ਹੈ, ਜੇਕਰ ਇਸ ਵੀਡੀਓ ਨੂੰ ਦੇਖ ਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਤੁਸੀਂ ਆ ਜਾਂਦੇ ਹੋ ਤਾਂ ਤੁਹਾਨੂੰ ਗਿਫਟ ਵੀ ਜਿਹੜਾ ਇਹਨਾਂ ਵੱਲੋਂ ਦਿੱਤਾ ਜਾਣਾ। ਤਾਂ ਬਿਲਕੁਲ ਜੀ, PVC, UV ਤੇ ਸਾਰੀਆਂ ਜਿਹੜੀਆਂ ਸ਼ੀਟਾਂ ਘਰ ਦੀ ਸਜਾਵਟ ਦੇ ਵਿੱਚ ਲੱਗਦੀਆਂ ਜੀ, ਉਹਨਾਂ ਤੇ ਪੂਰੀ ਇੱਕ ਵੱਡੀ ਰੇਂਜ ਇਹਨਾਂ ਵੱਲੋਂ ਲਿਆਂਦੀ ਗਈ ਹੈ ਤੇ ਵੱਡਾ ਡਿਸਕਾਊਂਟ ਵੀ ਜਿਹੜਾ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਇਹਦੇ ਰੇਟ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ ਜਿਹੜੇ ਪ੍ਰਦੀਪ ਜੀ ਵੱਲੋਂ ਦਿੱਤੇ ਜਾ ਰਹੇ ਹੈ। ਤਾਂ ਪ੍ਰਦੀਪ ਜੀ, ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ ਜੀ ਤੁਹਾਡਾ।
ਪ੍ਰਦੀਪ ਬੱਤਰਾ ਟ੍ਰੇਡਿੰਗ ਕੰਪਨੀ, ਅਰਨੀਵਾਲਾ, ਸ਼ੇਖ ਸੁਬਾਨ।
ਵਾਹ ਜੀ ਵਾਹ! ਪ੍ਰਦੀਪ ਬਤਰਾ ਟ੍ਰੇਡਿੰਗ ਕੰਪਨੀ, ਅਰਨੀਵਾਲਾ, ਸ਼ੇਖ ਸੁਬਾਨ। ਬਿਲਕੁਲ ਜੀ, ਫਾਜ਼ਿਲਕਾ ਮਲੋਟ ਰੋਡ ਤੇ ਇਹਨਾਂ ਦੀ ਸ਼ੋਪ ਹੈ ਤੇ ਤੁਸੀਂ ਇੱਥੇ ਆ ਕੇ ਜਿਹੜਾ ਸਕੀਮ ਦਾ ਲਾਭ ਲੈ ਸਕਦੇ ਹੋ। ਤਾਂ Sunmica ਜਿਹੜੀ ਹੈ ਇਹਨਾਂ ਦੇ ਕੋਲ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, Sunmica ਦੇ ਸੁਣਿਆ 100 ਤੋਂ ਵੱਧ ਡਿਜ਼ਾਈਨ ਹੈ ਜੀ ਤੁਹਾਡੇ ਕੋਲ।
ਬਿਲਕੁਲ ਸਰ, ਬਿਲਕੁਲ, 100 ਤੋਂ ਵੱਧ ਡਿਜ਼ਾਈਨ ਮਿਲਣਗੇ ਜੀ। ਮੋਸਟਲੀ ਸਾਰੀਆਂ ਕੰਪਨੀਆਂ ਸਾਡੇ ਕੋਲ ਅਵੇਲੇਬਲ ਨੇ ਜੀ। ਤੁਸੀਂ ਸੈਂਚੁਰੀ ਲੈਣਾ ਹੈ, ਮਰੀਨੋ ਲੈਣਾ ਹੈ, ਜੋ ਵੀ ਬ੍ਰਾਂਡ ਲੈਣਾ, ਬ੍ਰਾਂਡਡ ਸਾਰੀ ਕੰਪਨੀ ਸਾਡੇ ਕੋਲ ਅਵੇਲੇਬਲ ਨੇ ਜੀ। ਆਹ ਦੇਖੋ ਸਰ।
ਵਾਹ ਜੀ ਵਾਹ! ਬਹੁਤ ਡਿਜ਼ਾਈਨ ਨੇ ਜੀ ਸਾਰੇ, 100 ਤੋਂ ਵੱਧ ਜਿਹੜੇ ਡਿਜ਼ਾਈਨ ਨੇ ਜੀ, ਕੰਪਨੀਆਂ ਦਾ ਬ੍ਰਾਂਡਡ ਜਿਹੜੀ ਇਹਨਾਂ ਦੇ ਕੋਲ Sunmica ਮਿਲਣੀ ਹੈ ਜੀ। ਤੁਸੀਂ ਦੇਖ ਰਹੇ ਹੋ, ਇਹਦੇ ਡਿਜ਼ਾਈਨ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ ਜੀ ਜਿਹੜੇ ਇਹਨਾਂ ਦੇ ਕੋਲ ਇਸ ਵੇਲੇ ਅਵੇਲੇਬਲ ਹੈ। ਤਾਂ 100 ਤੋਂ ਵੱਧ ਜਿਹੜੇ ਡਿਜ਼ਾਈਨ ਨੇ ਉਹ ਬਤਰਾ ਸਾਹਿਬ ਲੈ ਕੇ ਆਏ ਨੇ ਜੀ ਤੁਹਾਡੇ ਲਈ, ਤੁਹਾਡੇ ਘਰ ਨੂੰ ਸੁੰਦਰ ਬਣਾਉਣ ਦੇ ਲਈ, ਤੁਹਾਡੇ ਘਰ ਦੀ ਸਜਾਵਟ ਨੂੰ ਵਧਾਉਣ ਦੇ ਲਈ। ਜਦੋਂ ਕੋਈ ਵਿਅਕਤੀ ਤੁਹਾਡੇ ਘਰ ਦੇ ਵਿੱਚ ਆਏਗਾ ਤਾਂ ਤੁਹਾਨੂੰ ਜ਼ਰੂਰ ਪੁੱਛੇਗਾ ਕਿ ਇਹ UV ਸ਼ੀਟਾਂ, ਲੂਅਰ, Sunmica ਕਿੱਥੋਂ ਲਿਆਂਦੀ ਹੈ, ਤੇ ਇੱਕੋ ਹੀ ਨਾਮ ਦਿਮਾਗ ਦੇ ਵਿੱਚ ਯਾਦ ਰੱਖਣਾ ਜੀ, ਪ੍ਰਦੀਪ ਬਤਰਾ ਟ੍ਰੇਡਿੰਗ ਕੰਪਨੀ, ਅਰਨੀਵਾਲਾ, ਸ਼ੇਖ ਸੁਬਾਨ। ਬਿਲਕੁਲ ਜੀ, ਇਹਨਾਂ ਵੱਲੋਂ ਜਿਹੜਾ ਹੈ ਇੱਕ ਵੱਡੀ ਜਿਹੜੀ ਆਫਰ ਦਿੱਤੀ ਜਾ ਰਹੀ ਹੈ ਤੇ ਲੋਕਾਂ ਦਾ ਬਹੁਤ ਵੱਡਾ ਫਾਇਦਾ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ। ਤਾਂ ਬਿਲਕੁਲ ਜੀ, ਬਤਰਾ ਸਾਹਿਬ ਦੇ ਕੋਲ ਘਰ ਦੀ ਸਜਾਵਟ ਦਾ ਜਿਹੜਾ ਹੈ ਹਰ ਤਰ੍ਹਾਂ ਦਾ ਸਮਾਨ ਅਵੇਲੇਬਲ ਹੈ। ਤਾਂ ਮੋਜ਼ੈਕ ਟਾਇਲ, 3D tile, ਹਰ ਚੀਜ਼ ਅਵੇਲੇਬਲ ਹੈ ਜੀ। ਤੁਹਾਨੂੰ ਦਿਖਾ ਦਈਏ ਛੱਤ, ਪਹਿਲਾਂ ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਏ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਜਿਹੜਾ 3D tiles ਲਗਾਈਆਂ ਗਈਆਂ ਜੀ, ਮੋਜ਼ੈਕ ਟਾਇਲਸ ਲਗਾਈਆਂ ਗਈਆਂ। ਤਾਂ ਥੱਲੇ ਜਿਹੜਾ ਤੁਹਾਨੂੰ ਡਿਸਪਲੇ ਵੀ ਦਿਖਾ ਦਿੰਦੇ ਆ, ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਜਿਹੜੀ ਕੁਆਲਿਟੀ ਜਿਹੜੀ ਹੈ ਉਹ ਅਵੇਲੇਬਲ ਹੈ ਜੀ। ਤਾਂ ਬਿਲਕੁਲ ਜੀ, ਐਡਰੈਸ ਤੁਹਾਨੂੰ ਮੈਂ ਫੇਰ ਦੱਸ ਦਿੰਦਾ, ਅਰਨੀਵਾਲਾ ਸ਼ੇਖ ਸੁਬਾਨ ਦੇ ਵਿੱਚ ਜਿਹੜਾ ਬਤਰਾ ਪਲਾਈਵੁੱਡ ਵਾਲਿਆਂ ਦੀ ਜਿਹੜੀ ਇਹ ਸ਼ੋਪ ਹੈ ਤੇ ਜੀਟੀ ਰੋਡ ਤੇ ਇਹਨਾਂ ਦੀ ਸ਼ੋਪ ਜਿਹੜੀ ਹੈ ਉਹ ਸਥਿਤ ਹੈ, ਤੇ ਇੱਥੇ ਆ ਕੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਕੁਆਲਿਟੀ ਲੈ ਸਕਦੇ ਹੋ।
ਲਓ।
ਤਾਂ ਬਤਰਾ ਸਾਹਿਬ, ਕੀ ਕਹੋਗੇ ਇਸ ਮੋਜ਼ੈਕ ਟਾਈਲ ਤੇ 3D tile ਨੂੰ ਲੈ ਕੇ?
ਸਰ, ਮੇਰੇ ਕੋਲ ਮੋਜ਼ੈਕ ਟਾਈਲ ਦੇ ਵਿੱਚ ਆਲਮੋਸਟ ਸਾਰੀ ਵੈਰਾਈਟੀ ਪਈ ਹੈ ਜੀ।
ਜੀ।
50 ਤੋਂ ਵੱਧ ਡਿਸਪਲੇ ਲੱਗੀ ਹੋਈ ਹੈ ਜੀ।
ਜੀ।
50 ਤੋਂ ਵੱਧ ਸਟਾਕ ਹੈ।
ਵਾਹ ਜੀ ਵਾਹ! ਤਾਂ ਬਿਲਕੁਲ ਜੀ, 50 ਤੋਂ ਜ਼ਿਆਦਾ ਜਿਹੜੀ ਹੈ ਟਾਈਲਸ ਦੀ ਵੈਰਾਈਟੀ ਹੈ ਜੀ ਇਹਨਾਂ ਦੇ ਕੋਲ ਤੇ 3D tiles ਦੀ ਵੀ ਜਿਹੜੀ ਹੈ ਪੂਰੀ ਵੈਰਾਈਟੀ ਹੈ। ਤਾਂ ਤੁਸੀਂ 3D ਟਾਈਲਾਂ ਦੇਖ ਲਓ ਜੀ, ਇਹ ਟਾਈਲਾਂ ਤੁਹਾਨੂੰ ਕਿਤੇ ਵੀ ਨਹੀਂ ਮਿਲਣੀਆਂ ਜਿਹੜੀਆਂ ਕਿ ਤੁਹਾਨੂੰ ਇੱਥੇ ਮਿਲਣੀਆਂ ਜੀ। ਤਾਂ ਬਿਲਕੁਲ ਨਵੇਂ ਤੋਂ ਨਵੀਂ ਵੈਰਾਈਟੀ, ਨਵੇਂ ਤੋਂ ਨਵਾਂ ਮਾਲ ਜਿਹੜਾ ਹੈ ਉਹ ਬਤਰਾ ਸਾਹਿਬ ਵੱਲੋਂ ਲਿਆਂਦਾ ਗਿਆ ਹੈ, ਤਾਂ ਕਿ ਤੁਹਾਡਾ ਘਰ ਜਿਹੜਾ ਹੈ ਉਹ ਬਹੁਤ ਵਧੀਆ ਲੱਗੇ। ਤਾਂ ਬਤਰਾ ਸਾਹਿਬ, ਕਿਚਨ ਸੁਣਿਆ ਵੀ ਬੜੀ ਵਧੀਆ ਹੁੰਦੀ ਹੈ ਤੁਹਾਡੇ ਕੋਲ।
ਸਾਰਾ ਕਿਚਨ ਆਪਕੋ ਦੇਖੋ ਜੀ।
ਜੀ।
ਸਰ, ਸਾਡੇ ਕੋਲ ਕਿਚਨ ਰੈਡੀ ਹੈ ਬਿਲਕੁਲ। ਠੀਕ ਹੈ ਜੀ।
ਅੱਛਾ, ਇਹ ਕਿਚਨ ਹੈ ਜੀ।
ਇਹ ਬ੍ਰਾਂਡਡ ਕਿਚਨ ਹੈ, ਮੇਡ ਬਾਈ ਸਲੀਕ, ਸਲੀਕ ਕੰਪਨੀ ਦਾ ਬ੍ਰਾਂਡ ਹੈ।
ਵਾਹ ਜੀ, ਵਾਹ ਜੀ, ਵਾਹ ਜੀ ਵਾਹ।
ਸਾਡੇ ਕੋਲ ਸਲੀਕ ਕੰਪਨੀ ਦਾ ਬ੍ਰਾਂਡ ਹੈ ਜੀ। ਇਹਨੇ ਦੇਖੋ ਤੁਸੀਂ ਸਾਨੂੰ ਛੱਡ ਲਓ।
ਵਾਹ ਜੀ ਵਾਹ!
ਠੀਕ ਹੈ ਜੀ।
ਅੱਛਾ, ਇਹ ਕਿਚਨ ਹੈ ਜੀ ਸਾਰੀ?
ਇਹ ਸਾਰੀ ਟੋਟਲ ਕਿਚਨ ਹੈ ਜੀ।
ਵਾਹ ਜੀ ਵਾਹ।
ਮਾਡਲ ਕਿਚਨ ਦਾ ਕਨਸੈਪਟ ਹੈ ਜੀ।
ਜੀ, ਵਾਹ ਜੀ ਵਾਹ! ਮਾਡਰਨ ਕਿਚਨ ਦਾ ਪੂਰਾ ਕਨਸੈਪਟ ਹੈ ਜੀ ਇਹਨਾਂ ਦੇ ਕੋਲ। ਸਲੀਕ ਕੰਪਨੀ ਦੀ ਕਿਚਨ ਹੈ ਜੀ ਤੇ ਤੁਹਾਨੂੰ ਦਿਖਾ ਦਈਏ ਕਿੱਡੀ ਵਧੀਆ ਤਰ੍ਹਾਂ ਤਰੀਕੇ ਨਾਲ ਮੈਨੇਜ ਕੀਤੀ ਗਈ, ਬਿਲਕੁਲ ਮਾਡਰਨ ਕਿਚਨ। ਜੇਕਰ ਤੁਸੀਂ ਘਰ ਦੇ ਵਿੱਚ ਫਿੱਟ ਵੀ ਕਰਵਾਉਣੀ ਹੈ ਤਾਂ ਤੁਹਾਨੂੰ ਇਹ ਫਿਟਿੰਗ ਵੀ ਕਰਵਾ ਕੇ ਦੇਣਗੇ ਤੇ ਰੇਟ ਬਿਲਕੁਲ ਜੈਨੂਅਨ ਲੱਗਣਾ ਜੀ। ਤਾਂ ਤਸਵੀਰਾਂ ਤੁਸੀਂ ਦੇਖ ਲਓ ਜੀ, ਕਿਸ ਤਰ੍ਹਾਂ ਦੇ ਨਾਲ ਡਸਟਬਿਨ ਬਾਹਰ ਆਇਆ ਤੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਹਰ ਚੀਜ਼ ਜਿਹੜੀ ਹੈ ਉਹ ਮੈਨੇਜ ਕੀਤੀ ਗਈ ਹੈ। ਬਿਲਕੁਲ ਮਾਡਰਨ ਕਿਚਨ ਜਿਹੜੀ ਹੈ ਤੁਹਾਨੂੰ ਅਵੇਲੇਬਲ ਹੋਣੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇੱਥੇ ਅਲਮੀਰਾ ਫਿੱਟ ਕੀਤੀ ਗਈ ਹੈ ਜੀ। ਪੂਰਾ ਇੱਕ ਤਰੀਕੇ ਦੇ ਨਾਲ ਜਿਹੜਾ ਹੈ ਕਿਚਨ ਤਿਆਰ ਕੀਤੀ ਗਈ ਹੈ, ਜਿਨ੍ਹਾਂ ਵੱਲੋਂ ਇੱਥੇ ਡਿਸਪਲੇ ਕੀਤੀ ਗਈ ਹੈ। ਤੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕਿਚਨ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਬਤਰਾ ਸਾਹਿਬ ਦੀਆਂ ਸੇਵਾਵਾਂ ਲੈ ਸਕਦੇ ਹੋ। ਤਾਂ ਬਤਰਾ ਸਾਹਿਬ, ਇੱਕ ਵਾਰ ਤੁਹਾਡਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ ਸਾਡੇ ਦਰਸ਼ਕਾਂ ਨੂੰ।
94176 74700, 94176 74700।
ਜੀ। ਵਾਹ ਜੀ ਵਾਹ ਜੀ ਵਾਹ!
ਲਓ ਸਰ।
94176 74700।
ਜੀ ਸਰ।
ਬਿਲਕੁਲ ਇਹਨਾਂ ਦਾ ਨੰਬਰ ਹੈ ਜੀ। ਤੁਸੀਂ ਇਹ ਦੇਖੋ ਜੀ, ਹਰ ਤਰੀਕੇ ਨਾਲ ਹਰ ਤਰ੍ਹਾਂ ਦੇ ਨਾਲ ਮੈਨੇਜ ਕੀਤਾ ਗਿਆ ਜੀ। ਪੂਰਾ ਕਿਚਨ ਜਿਹੜੀ ਹੈ ਬਹੁਤ ਵਧੀਆ ਇਹ ਤਿਆਰ ਕੀਤੀ ਗਈ ਹੈ। ਸਲੀਕ ਕੰਪਨੀ ਦੀ ਜਿਹੜੀ ਹੈ ਕਿਚਨ ਹੈ ਤੇ ਦੇਖ ਸਕਦੇ ਹੋ ਜੀ ਕਿੱਡੀ ਵਧੀਆ ਤਰੀਕੇ ਦੀ ਇਹ ਅਲਮੀਰਾ।
ਸਰ, ਆਹ ਦੇਖੋ ਜੀ ਕਰੋਕਰੀ। ਮੋਸਟਲੀ ਅੱਜਕੱਲ ਘਰਾਂ ਦੇ ਵਿੱਚ ਕਰੋਕਰੀ ਦਾ ਟ੍ਰੈਂਡ ਹੈ ਜੀ।
ਵਾਹ ਜੀ ਵਾਹ।
ਕਰੋਕਰੀ ਦੀ ਬਿਲਕੁਲ ਅਲਮਾਰੀ ਕਰੋਕਰੀ ਦੀ ਬਿਲਕੁਲ ਤਿਆਰ ਕੀਤੀ ਗਈ ਹੈ ਜੀ।
ਜੀ, ਤਾਂ ਬਿਲਕੁਲ ਜੀ, ਕਰੋਕਰੀ ਵਾਸਤੇ ਅਲਮਾਰੀ ਤਿਆਰ ਕੀਤੀ ਗਈ, ਤੁਸੀਂ ਦੇਖ ਸਕਦੇ ਹੋ। ਚਿਮਨੀ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਚਿਮਨੀ ਵੀ ਦੇਖੋ, ਇਹ ਅਲੀਕਾ ਕੰਪਨੀ ਦੀ ਚਿਮਨੀ ਹੈ ਜੀ, ਆਟੋਮੈਟਿਕ ਚਿਮਨੀ ਹੈ। ਸਰ, ਕਿਵੇਂ ਆਪਰੇਟ ਹੁੰਦੀ ਹੈ ਮਾੜੀ ਦੱਸੋ ਇਹਨੂੰ ਜੀ। ਇਹ ਮਤਲਬ ਇਸ ਤਰ੍ਹਾਂ ਕਰੋ, ਚੱਲ ਪਏਗੀ ਜੀ।
ਸਰ, ਸੈਂਸਰ ਸਿਸਟਮ ਹੈ ਜੀ।
ਜੀ।
5 ਸਾਲ ਦੀ ਗਾਰੰਟੀ ਹੋਏਗੀ ਜੀ। ਆਲ ਓਵਰ 5 ਸਾਲ ਦੀ ਗਾਰੰਟੀ ਹੈ, ਆਨਲਾਈਨ ਗਾਰੰਟੀ ਹੈ ਜੀ।
ਜੀ।
ਠੀਕ ਹੈ ਜੀ।
ਵਾਹ ਜੀ ਵਾਹ।
ਸਾਡੇ ਕੋਲ ਤੁਹਾਡੇ ਕੋਲ ਪੰਜ ਮਾਡਲ ਲਾਈਵ ਪਏ ਹੈ ਜੀ। ਆਓ ਸਰ, ਦਿਖਾਣਾ ਜੀ।
ਅੱਛਾ, ਇਹ ਮਤਲਬ ਅਲੱਗ ਅਲੱਗ ਚੱਲਦੀ ਹੈ ਤੋਂ। ਵਾਹ ਜੀ ਵਾਹ!
ਸਰ, ਹੱਥ ਨਹੀਂ ਸਰ।
ਅੱਛਾ, ਆਟੋਮੈਟਿਕ ਸਿਸਟਮ ਹੈ ਜੀ।
ਠੀਕ ਹੈ, ਆਟੋਮੈਟਿਕ ਸਿਸਟਮ ਹੈ ਜੀ। ਆਹ ਦੇਖੋ, ਅਲੀਕਾ ਦੇ ਬ੍ਰਾਂਡ ਹੈ।
ਜੀ।
ਆਹ ਦੇਖੋ।
ਜੀ।
ਵਾਹ ਜੀ ਵਾਹ, ਬਿਲਕੁਲ ਜੀ, ਅਲੀਕਾ ਕੰਪਨੀ ਦੀਆਂ ਜਿਹੜੀਆਂ ਚਿਮਨੀਆਂ ਵੀ ਇੱਥੇ ਅਵੇਲੇਬਲ ਹੈ। ਤਾਂ ਬਤਰਾ ਸਾਹਿਬ ਵੱਲੋਂ ਪੂਰੀ ਰੇਂਜ ਜਿਹੜੀ ਲਿਆਂਦੀ ਗਈ। ਸਰ, ਇਹ ਚੁੱਲ੍ਹੇ ਵੀ ਨਾਲ ਹੈ ਜੀ?
ਇਹ ਸਰ, ਚੁੱਲ੍ਹੇ ਵੀ ਨਾਲ ਮਿਲਣਗੇ ਜੀ।
ਵਾਹ ਜੀ ਵਾਹ। ਚਲੋ ਜੀ, ਗੈਸ ਚੁੱਲ੍ਹੇ ਵੀ ਨਾਲ ਮਿਲਣੇ ਜੀ। ਚੁੱਲ੍ਹੇ ਤੁਹਾਨੂੰ ਦਿਖਾ ਦਿੰਦੇ ਜੀ, ਬੜੇ ਮਾਡਰਨ ਤਰੀਕੇ ਦੇ ਚੁੱਲ੍ਹੇ ਹੈ ਜੀ। ਤਾਂ ਜਦੋਂ ਕੋਈ ਵੀ ਤੁਹਾਡਾ ਰਿਸ਼ਤੇਦਾਰ ਤੁਹਾਡੇ ਘਰ ਆਏਗਾ ਤਾਂ ਇੱਕ ਵਾਰੀ ਪੁੱਛੇਗਾ ਜ਼ਰੂਰ ਵੀ ਇਹ ਕਿਚਨ ਕਿੱਥੋਂ ਫਿੱਟ ਕਰਾਈ ਹੈ, ਤਾਂ ਇੱਕੋ ਹੀ ਨਾਮ ਬਤਰਾ। ਬਿਲਕੁਲ ਜੀ, ਪ੍ਰਦੀਪ ਬਤਰਾ ਟ੍ਰੇਡਿੰਗ ਕੰਪਨੀ, ਪਲਾਈਵੁੱਡ ਸਟੋਰ, ਅਰਨੀਵਾਲਾ ਸ਼ੇਖ ਸੁਬਾਨ, ਇੱਕੋ ਹੀ ਨਾਮ ਦਿਮਾਗ ਦੇ ਵਿੱਚ ਯਾਦ ਰੱਖਣਾ ਜੀ। ਤੇ ਇਹਨਾਂ ਬਾਰੇ ਤੁਸੀਂ ਜਾਣਕਾਰੀ ਜਿਹੜੀ ਆਪਣੇ ਰਿਸ਼ਤੇਦਾਰ ਨੂੰ ਦੇਣੀ ਹੈ ਕਿ ਇਹ ਜਿਹੜੀ ਕਿਚਨ ਹੈ ਉਹ ਪ੍ਰਦੀਪ ਬਤਰਾ ਜੀ ਕੋਲੋਂ ਫਿੱਟ ਕਰਵਾਈ ਹੈ। ਤਾਂ ਬਤਰਾ ਸਾਹਿਬ, ਹੋਰ ਕੀ ਕਹੋਗੇ?
ਸਰ, ਸਾਡੇ ਕੋਲ ਤੁਸੀਂ ਹਾਰਡਵੇਅਰ ਦੇ ਆਈਟਮਾਂ ਦੇਖੋ, ਹੈਂਡਲਸ।
ਜੀ, ਵਾਹ ਜੀ ਵਾਹ।
ਆਓ ਸਰ।
ਜੀ, ਤਾਂ ਬਿਲਕੁਲ ਹਾਰਡਵੇਅਰ ਦੀ ਆਈਟਮਸ ਵੀ ਜਿਹੜੀਆਂ ਉਹ ਦਿਖਾ ਰਹੇ ਨੇ ਬਤਰਾ ਸਾਹਿਬ। ਤਾਂ ਬਤਰਾ ਸਾਹਿਬ ਦੇ ਨਾਲ ਗੱਲਬਾਤ ਕਰਦੇ ਆ ਜੀ ਅੱਗੇ ਜੀ। ਤਾਂ ਪੂਰਾ ਹਾਰਡਵੇਅਰ ਜਿਹੜਾ
ਪੂਰਾ ਹਾਰਡਵੇਅਰ, ਪੂਰੀ ਰੇਂਜ ਮਿਲੇਗੀ ਸਰ। ਹਾਂ, ਬਰਾਸ ਦੀ ਲਓ, ਐਂਟੀਕ ਲਓ, ਸਭ ਅਵੇਲੇਬਲ ਹੈ ਜੀ, ਆਲ ਕਰਨ।
ਜੀ, ਤਾਂ ਬਿਲਕੁਲ ਜੀ, ਹਰ ਤਰ੍ਹਾਂ ਦਾ ਹਾਰਡਵੇਅਰ ਤੁਹਾਨੂੰ ਇੱਥੇ ਮਿਲਣਾ ਜੀ। ਤਾਂ ਤੁਹਾਨੂੰ ਹੋਰ ਵੀ ਅੱਗੇ ਦਿਖਾਉਣੇ ਆ ਜੀ, ਹਾਰਡਵੇਅਰ ਦੀ ਬਹੁਤ ਇਹਨਾਂ ਦੇ ਕੋਲ ਵੈਰਾਈਟੀ ਹੈ। ਤਾਂ ਹਾਰਡਵੇਅਰ ਤੁਸੀਂ ਦੇਖ ਲਓ ਜੀ, ਬਹੁਤ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈ ਉਹ ਬਤਰਾ ਸਾਹਿਬ ਵੱਲੋਂ ਜਿਹੜੀ ਉਹ ਲਿਆਂਦੀ ਗਈ ਹੈ ਜੀ। ਇਹਦੀ ਵੈਰਾਈਟੀ ਤੁਹਾਨੂੰ ਕਿਤੇ ਨਹੀਂ ਮਿਲਣੀ ਜੀ, ਜੋ ਅਰਨੀਵਾਲਾ ਸ਼ੇਖ ਸੁਬਾਨ ਦੇ ਵਿੱਚ ਪ੍ਰਦੀਪ ਬਤਰਾ ਜੀ ਵੱਲੋਂ ਲਿਆਂਦੀ ਗਈ ਹੈ ਜੀ। ਵਾਹ ਜੀ ਵਾਹ, ਦੇਖ ਸਕਦੇ ਹੋ ਤੁਸੀਂ ਹਾਰਡਵੇਅਰ ਕਿੰਨੇ ਤਰ੍ਹਾਂ ਦੇ ਜਿਹੜੇ ਇਹ ਇਹਨਾਂ ਦੇ ਕੋਲੋਂ ਹਾਰਡਵੇਅਰ ਲੈਂਦੇ। ਸਰ, ਇਹ ਕੀ ਚੀਜ਼ ਹੈ ਜੀ ਇਹ ਸਾਰਾ?
ਸਭ ਹੈਂਡਲ ਨੇ ਜੀ। ਇਹ ਸਭ ਡਿਜ਼ਾਈਨ ਜੀ, ਚਾਂਦ ਵਾਲੇ ਹੈਂਡਲ ਆ ਗਏ ਜੀ।
ਵਾਹ ਜੀ।
ਜਾਂ ਘਰ ਨੂੰ ਚਾਰ ਚਾਰ ਚਾਂਦ ਲਵਾਉਣ ਵਾਸਤੇ ਹੈਂਡਲ ਆ ਗਏ ਜੀ ਆਪਣੇ ਕੋਲ।
ਵਾਹ ਜੀ ਵਾਹ। ਤਾਂ ਬਿਲਕੁਲ ਜੀ, ਘਰ ਦੇ ਵਿੱਚ ਚਾਰ ਚੰਨ ਲਾਉਣੇ ਆ ਤਾਂ ਇਹ ਹੈਂਡਲ ਜਿਹੜੇ ਇਹਨਾਂ ਦੇ ਕੋਲ ਆ ਗਏ ਆ। ਹੈਂਡਲ ਤੁਸੀਂ ਦੇਖ ਲਓ ਜੀ, ਇਹਦੇ ਡਿਜ਼ਾਈਨ ਨਹੀਂ ਤੁਹਾਨੂੰ ਕਿਤੋਂ ਮਿਲਣੇ ਜੋ ਬਤਰਾ ਸਾਹਿਬ ਵੱਲੋਂ ਲਿਆਂਦੇ ਗਏ ਆ ਜੀ। ਜੀ ਬਤਰਾ ਸਾਹਿਬ, ਅੱਗੇ ਚੱਲਦੇ ਜੀ, ਬਤਰਾ ਸਾਹਿਬ ਤੋਂ ਹੋਰ ਵੀ ਜਾਣਕਾਰੀ ਲੈਂਦੇ ਹਾਂ ਜੀ, ਹੋਰ ਕੀ ਕੀ ਇੱਥੇ ਮਿਲ ਰਿਹਾ ਹੈ। ਘਰ ਦੀ ਸਜਾਵਟ ਦਾ ਸਾਰਾ ਸਮਾਨ ਜਿਹੜਾ ਤੁਹਾਨੂੰ ਇੱਥੇ ਮਿਲਣਾ ਜੀ ਬਤਰਾ ਸਾਹਿਬ ਦੇ ਕੋਲ।
ਸਾਰਾ ਦੇਖੋ ਜੀ, ਹੈਂਡਲ ਲੌਕ ਆ ਗਏ ਜੀ।
ਵਾਹ ਜੀ ਵਾਹ, ਹੈਂਡਲ ਲੌਕਸ ਦਿਖਾਓ ਜੀ। ਕੈਮਰਾਮੈਨ ਨੂੰ ਕਹਾਂਗੇ ਕਿ ਇੱਕ ਵਾਰ ਇੱਧਰ ਨਜ਼ਰ ਮਾਰੇ। ਤਾਂ ਹੈਂਡਲ ਲੌਕਸ ਦੇਖੋ ਜੀ ਕਿੰਨੇ ਤਰ੍ਹਾਂ ਦੇ ਹੈ ਜੀ।
ਆਹ ਦੇਖੋ ਸਰ।
ਵਾਹ ਜੀ।
ਰਾਜੇ ਮਹਾਰਾਜਿਆਂ ਵਾਲੇ ਹੈਂਡਲ ਆ ਗਏ ਜੀ।
ਵਾਹ ਜੀ ਵਾਹ, ਇਹ ਰਾਜੇ ਮਹਾਰਾਜਾ ਵਾਲੇ ਜਿਹੜੇ ਹੈਂਡਲਸ ਵੀ ਤੁਹਾਨੂੰ ਮਿਲਣਗੇ ਜੀ। ਤਾਂ ਇੱਕ ਮੈਂ ਤੁਹਾਨੂੰ ਹੈਂਡਲ ਇੱਥੋਂ ਚੱਕ ਕੇ ਦਿਖਾ ਦੇਣਾ ਜੀ। ਦੇਖੋ, ਇਹ ਜਿਹੇ ਡਿਜ਼ਾਈਨ ਤੁਹਾਨੂੰ ਕਿਤੇ ਨਹੀਂ ਮਿਲਣੇ, ਇਹ ਸਿਰਫ ਅਰਨੀਵਾਲਾ ਦੇ ਵਿੱਚ ਹੈ ਜੀ। ਸਾਰੇ ਦਾ ਵਜ਼ਨ ਹੀ ਬੜਾ ਹੈ ਜੀ ਇਹਦਾ।
ਸਰ, ਇਹ ਹੈਵੀ ਹੈ ਜੀ, ਫੁੱਲ ਬਰਾਸ 'ਚ ਜੀ।
ਵਾਹ ਜੀ ਵਾਹ, ਪੂਰਾ ਹੈਵੀ ਤੁਹਾਨੂੰ ਇੱਥੇ ਡਿਜ਼ਾਈਨ ਮਿਲਣਾ ਜੀ ਤੇ ਸਭ ਤੋਂ ਵਧੀਆ ਡਿਜ਼ਾਈਨ ਜਿਹੜੇ ਨੇ ਉਹ ਬਤਰਾ ਸਾਹਿਬ ਕੋਲ ਮਿਲ ਜਾਣੇ ਨੇ ਜੀ ਤੁਹਾਨੂੰ ਜੀ। ਤਾਂ ਇੱਧਰ ਵੀ ਤੁਹਾਨੂੰ ਦਿਖਾ ਦਿੰਦਾ ਜੀ ਹੈਂਡਲ, ਇੱਧਰ ਵੀ ਜਿਹੜੇ ਅਵੇਲੇਬਲ ਨੇ। ਬਹੁਤ ਤਰ੍ਹਾਂ ਦੀ ਵੈਰਾਈਟੀ ਹੈ ਜੀ, ਬਹੁਤ ਤਰ੍ਹਾਂ ਦੀ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਜਾ ਕੇ ਦੇਖੋ ਕਿ ਦੂਜੇ ਦੁਕਾਨਾਂ ਤੇ ਇੱਥੋਂ ਦੇ ਮਾਲ ਦੇ ਵਿੱਚ ਕਿੰਨਾ ਫਰਕ ਹੈ ਜੀ। ਤਾਂ ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ ਜਦੋਂ ਤੁਸੀਂ ਇੱਕ ਵਾਰੀ ਵਿਜ਼ਿਟ ਕਰੋਗੇ ਕਿ ਬਤਰਾ ਸਾਹਿਬ ਵੱਲੋਂ ਪੂਰੀ ਧੂਮ ਮਚਾਈ ਗਈ ਹੈ ਜੀ। ਅਰਨੀਵਾਲਾ ਦੇ ਵਿੱਚ ਜ਼ਰੂਰ ਬੈਠੇ ਆ, ਲੇਕਿਨ ਪੰਜਾਬ ਦੇ ਜਿਹੜੇ ਕਈ ਜਿਹੜੇ ਸ਼ੋਰੂਮ ਵਾਲੇ ਆ, ਉਹਨਾਂ ਨੂੰ ਵੀ ਇਹਨਾਂ ਨੇ ਅੱਜ ਫੇਲ ਕਰਤਾ ਜੀ। ਤਾਂ ਬਤਰਾ ਸਾਹਿਬ, ਹੋਰ ਕੀ ਦਿਖਾ ਰਹੇ ਹੋ?
ਸਾਰਾ ਲਾਟੂ ਦੇਖੋ ਜੀ।
ਵਾਹ ਜੀ ਵਾਹ।
ਕਰਟਨ ਨੂੰ ਲੱਗਣ ਵਾਲੇ ਲਾਟੂ।
ਇਹ ਸਰ ਕੀ ਕੰਮ ਆਉਂਦਾ ਜੀ?
ਕਰਟਨ, ਪਰਦੇ ਵਾਲੇ ਲਾਟੂ ਨੇ।
ਪਰਦਿਆਂ ਦੇ ਨਾਲ ਜਿਹੜਾ ਲੱਗਦਾ ਜੀ?
ਹਾਂਜੀ।
ਸਰ, ਮੈਂ ਤਾਂ ਕਿਹਾ ਕਿਤੇ ਨੇਲ ਪਾਲਸ਼ਾਂ ਪਈਆਂ ਜੀ, ਤਾਂ ਤੁਸੀਂ ਵਾਹ ਜੀ ਵਾਹ।
ਨਹੀਂ ਨਹੀਂ ਸਰ, ਇਹ ਲਾਟੂ ਨੇ ਜੀ, ਲਾਟੂ ਨੇ ਜੀ।
ਲਓ ਜੀ, ਇਹ ਤਾਂ ਨਵੀਂ ਨਵੀਂ ਵੈਰਾਈਟੀ ਸਰ, ਤੁਸੀਂ ਇਹ ਲੈਂਦੇ ਕਿੱਥੋਂ ਜੀ ਲੱਭ ਲੱਭ ਕੇ ਜੀ ਇਹ?
ਸਰ, ਇਹ ਸਭ ਦਿੱਲੀ ਤੋਂ, ਗੁਜਰਾਤ ਤੋਂ ਲੈ ਕੇ ਆਈ ਦੀ ਹੈ ਸਰ।
ਅੱਛਾ ਜੀ, ਵਾਹ ਜੀ ਵਾਹ।
ਹਾਂ,
ਦਿੱਲੀ ਤੇ ਗੁਜਰਾਤ ਦੀ ਆਈਟਮ ਹੈ ਜੀ ਜਿਹੜੀ ਬਤਰਾ ਸਾਹਿਬ ਵੱਲੋਂ ਲਿਆਂਦੀ ਗਈ ਹੈ। ਤੁਹਾਨੂੰ ਕਿਤੇ ਨਹੀਂ ਮਿਲਣੀ ਭਾਜੀ, ਇੱਥੇ ਹੀ ਮਿਲਣੀ ਹੈ। ਤਾਂ ਤੁਸੀਂ ਡਿਜ਼ਾਈਨ ਦੇਖ ਲਓ ਜੀ, ਕਿੰਨੇ ਤਰ੍ਹਾਂ ਦੇ ਡਿਜ਼ਾਈਨ ਨੇ।
ਆਹ ਦੇਖੋ ਸਰ,
ਬਤਰਾ ਸਾਹਿਬ ਨੇ ਕਿੰਨੇ ਤਰ੍ਹਾਂ ਦੇ ਡਿਜ਼ਾਈਨ ਲਿਆਂਦੇ ਆ ਜੀ।
ਸਾਰੇ 7 ਤਰ੍ਹਾਂ ਦਾ ਡਿਜ਼ਾਈਨ ਹੈ ਜੀ।
ਜੀ ਤਾਂ ਬਿਲਕੁਲ ਜੀ, ਆਪਾਂ ਦੇਖਦੇ ਪਲਾਸਟਿਕ ਵਾਲਾ ਮਿਲਦਾ ਹੁੰਦਾ ਸੀ ਜੀ ਅੱਗੇ, ਤੇ ਹੁਣ ਜਿਹੜਾ ਹੈ ਹੁਣ ਜਿਹੜਾ ਜੀ ਵੇਖੋ ਕੱਚ ਦੇ ਹੈ ਜੀ ਇਹ।
ਨਹੀਂ ਸਰ, ਇਹ ਸਭ ਸਭ ਕੰਚ ਚ ਆ ਗਏ ਜੀ। ਹਾਂ, ਗਲਾਸ ਸਭ ਗਲਾਸ 'ਚ ਜੀ।
ਦੇਖੋ ਜੀ, ਗਲਾਸ ਆਈਟਮ ਹੈ ਜੀ ਤੇ ਬਹੁਤ ਵਧੀਆ ਆਈਟਮ ਹੈ ਜੀ ਇਹ। ਜਦੋਂ ਘਰ ਦੇ ਵਿੱਚ ਲੱਗੀ ਹੋਏਗੀ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਆਖਿਰ ਕਿਸ ਤਰ੍ਹਾਂ ਦੀ ਹੈ ਜੀ।
ਲਓ ਸਰ।
ਸਰ, ਇਹ ਕੀ ਹੈ ਜੀ?
ਸਰ, ਇਹ ਫੁੱਲ ਹੈਂਡਲ ਹੈ ਜੀ।
ਅੱਛਾ ਜੀ, ਵਾਹ ਜੀ।
ਹੈਂਡਲ ਹੈ ਜੀ ਸ਼ੇਰ ਵਾਲਾ।
ਵਾਹ ਜੀ ਵਾਹ। ਲਓ ਜੀ, ਸ਼ੇਰ ਵਾਲਾ ਹੈਂਡਲ ਵੀ ਇਹਨਾਂ ਦੇ ਕੋਲ ਅਵੇਲੇਬਲ ਹੈ, ਦੇਖ ਲਓ ਤੁਸੀਂ। ਬਹੁਤ ਵੈਰਾਈਟੀ ਹੈ ਜੀ, ਇੰਨੀ ਵੈਰਾਈਟੀ ਤਾਂ ਅਸੀਂ ਦਿਖਾ ਹੀ ਨਹੀਂ ਪਾ ਰਹੇ ਜਿੰਨੀ ਇਹਨਾਂ ਨੇ ਇੱਥੇ ਲਿਆਂਦੀ ਹੋਈ ਹੈ। ਤਾਂ ਬਿਲਕੁਲ ਜੀ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਤਾਂ ਬਤਰਾ ਸਾਹਿਬ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ।
9417674700।
94176 74700 ਇਹਨਾਂ ਦਾ ਮੋਬਾਈਲ ਨੰਬਰ ਹੈ ਤੇ ਇੱਥੇ ਆ ਕੇ ਆਪਾਂ ਜਿਹੜਾ ਵਿਜ਼ਿਟ ਕਰ ਸਕਦੇ ਹਾਂ ਜੀ।
74700।
ਤਾਂ ਬਤਰਾ ਸਾਹਿਬ, ਹੋਰ ਕੀ ਚੀਜ਼ ਦਿਖਾਓਗੇ?
ਸਰ ਨਵੀਂ ਆਈਟਮ।
ਤਾਂ ਬਿਲਕੁਲ ਜੀ, ਬਤਰਾ ਸਾਹਿਬ ਵੱਲੋਂ ਜਿਹੜਾ ਹੈ ਪਾਵੇ, ਦੇਖੋ ਜੀ, ਪਾਵੇ ਆਪਾਂ ਦਿਖਾਉਂਦੇ ਆ। ਇਹ ਪਾਵੇ ਸਰ ਕਿਸ ਚੀਜ਼ ਦੇ ਕੰਮ ਆਉਂਦੇ ਆ ਜੀ?
ਸਾਰੇ ਪਾਵੇ ਵੈਂਟੀ ਬਣਾਉਣ ਵਾਸਤੇ। ਲਓ ਲਓ ਸਰ।
ਵਾਹ ਜੀ ਵਾਹ। ਅੱਛਾ, ਥੱਲੇ ਲਗਾਉਣ ਵਾਸਤੇ।
ਹਾਂਜੀ।
ਵਾਹ ਜੀ, ਦੇਖੋ ਜੀ ਕਿੰਨੀ ਵਧੀਆ ਆਈਟਮ ਹੈ। ਇਹ ਪਾਵੇ ਹੈ ਜੀ, ਜੇਕਰ ਆਪਾਂ ਕੋਈ ਟੇਬਲ ਤੇ ਲਗਾਣੇ ਆ, ਸੋਫੇ ਤੇ ਲਗਾਣੇ ਆ ਜਾਂ ਕਿਸੇ ਵੀ ਬੈੱਡ ਤੇ ਲਗਾਣੇ ਆ, ਤਾਂ ਸਭ ਚੀਜ਼ ਦੇ ਕੰਮ ਆਉਂਦੇ ਜੀ।
ਹਾਂ, ਟੇਬਲ, ਹਾਂਜੀ, ਸੋਫੇ ਟਾਪ।
ਤੇ ਇਹਦੇ ਪਾਵੇ ਵੀ ਤੁਹਾਨੂੰ ਕਿਤੇ ਨਹੀਂ ਮਿਲਣੇ ਜੀ ਜਿਹੜੇ ਇਹਨਾਂ ਵੱਲੋਂ ਲਿਆਂਦੇ ਗਏ ਆ।
ਹਾਂਜੀ
ਤਾਂ ਬਤਰਾ ਸਾਹਿਬ, ਅਖੀਰ ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਸਾਡੇ ਸ਼ੋਰੂਮ ਤੇ ਵਿਜ਼ਿਟ ਕਰੋ, ਟਰਾਈ ਕਰੋ, ਸਭ ਪਾਸੋਂ ਟਰਾਈ ਕਰਕੇ ਫਿਰ ਸਾਡੇ ਕੋਲ ਵਿਜ਼ਿਟ ਕਰੋ। ਫਿਰ ਜੇ ਸਾਡਾ ਰੇਟ ਸਸਤਾ ਹੋਏਗਾ ਸਾਡੇ ਤੋਂ।
ਬਿਲਕੁਲ, ਤਾਂ ਬਿਲਕੁਲ ਜੀ, ਫਾਜ਼ਿਲਕਾ, ਅਬੋਹਰ ਤੇ ਮਲੋਟ ਦੇ ਵਿੱਚ ਚੈਲੰਜ ਹੈ ਜੀ ਬਤਰਾ ਸਾਹਿਬ ਦਾ। ਕਹਿੰਦੇ ਵੀ ਸਭ ਤੋਂ ਘੱਟ ਰੇਟ ਸਾਡਾ ਹੋਏਗਾ ਤੇ ਨਾਲ ਹੀ ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰੇਗਾ ਉਸ ਨੂੰ ਜਿਹੜਾ ਡਿਲੀਵਰੀ ਵੀ ਜਿਹੜੀ ਹੈ ਬਿਲਕੁਲ ਫ੍ਰੀ ਦਿੱਤੀ ਜਾਏਗੀ। ਸਰ, ਆਹ ਕੀ ਚੀਜ਼ ਹੈ ਜੀ?
ਲਓ ਸਰ, ਸਾਰੇ ਯੂਵੀ ਸ਼ੀਟਾਂ ਆ ਗਈਆਂ ਜੀ ਵਾਲਪੇਪਰ ਦੀਆਂ।
ਵਾਹ ਜੀ ਵਾਹ।
ਠੀਕ ਹੈ ਜੀ।
ਇਹ ਵਾਲਪੇਪਰ ਜੋ UV sheet ਆ ਗਈ ਜੀ।
ਹਾਂ, ਵਾਲਪੇਪਰ ਦੀ ਥਾਂ ਤੇ UV sheet ਆ ਗਈ ਸਰ।
ਵਾਹ ਜੀ ਵਾਹ,
ਆਓ ਸਰ।
ਕਮਾਲ ਹੀ ਕਰਤੀ ਬਤਰਾ ਸਾਹਿਬ, ਕਿੱਥੋਂ ਲਿਆਏ ਲੱਭ ਲੱਭ ਕੇ ਚੀਜ਼ਾਂ। ਲੋ ਜੀ, ਇਹ ਵਾਲਪੇਪਰ 'ਚ ਆ ਗਈ ਜੀ, UV sheet type ਜਿਹੜਾ ਵਾਲਪੇਪਰ ਹੈ ਜੀ, ਤੁਸੀਂ ਦੇਖ ਸਕਦੇ ਹੋ।
ਸਰ
ਇਹ ਜਿਹੜਾ ਤੁਹਾਨੂੰ ਇੱਥੇ ਹੀ ਮਿਲਣਾ ਜੀ, ਹਲੇ ਫਾਜ਼ਿਲਕਾ ਦੀ ਇਹਦੀ ਵੈਰਾਈਟੀ ਨਹੀਂ ਆਈ ਜਿਹੜੀ ਬਤਰਾ ਸਾਹਿਬ ਵੱਲੋਂ ਲਿਆਂਦੀ ਗਈ ਹੈ। ਤਾਂ ਬਤਰਾ ਸਾਹਿਬ ਨੇ ਧੂਮ ਮਚਾਤੀ ਜੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਮੁਕਤਸਰ ਜ਼ਿਲ੍ਹੇ ਦੇ ਵਿੱਚ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਧੂਮ ਮਚਾਈ ਹੋਈ ਹੈ ਜੀ। ਪੂਰੀ ਵੈਰਾਈਟੀ ਜਿਹੜੀ ਇਹਨਾਂ ਦੇ ਕੋਲ ਅਵੇਲੇਬਲ ਹੈ। ਤਾਂ ਬਤਰਾ ਸਾਹਿਬ, ਇਹਨੂੰ ਕੀ ਕਹੋਗੇ ਲੈ ਕੇ?
ਸਰ ਇਹ UV sheet wallpaper ਸਾਡੇ ਕੋਲ ਤੁਹਾਨੂੰ 500 ਰੁਪਏ ਦਾ ਪੀਸ ਮਿਲੇਗਾ ਜੀ। 10 ਬਾਈ 4 ਦਾ 500 ਰੁਪਏ ਦਾ
ਅੱਛਾ ਜੀ, 10 ਬਾਏ 4 ਦਾ ਸਿਰਫ 500 ਰੁਪਏ ਦਾ ਜਿਹੜਾ ਤੁਹਾਨੂੰ ਇਹ ਪੀਸ ਮਿਲਣਾ ਜੀ, UV wallpaper ਹੈ ਜੀ ਇਹ ਜੀ।
ਜੀ।
ਤਾਂ ਬਿਲਕੁਲ ਜੀ, ਤੁਸੀਂ ਇੱਥੇ ਵਿਜ਼ਿਟ ਕਰੋ, ਮੋਬਾਈਲ ਨੰਬਰ ਇਹਨਾਂ ਦਾ ਡਿਸਪਲੇ ਹੋ ਰਿਹਾ ਜੀ, ਐਡਰੈਸ ਡਿਸਪਲੇ ਹੋ ਰਿਹਾ ਹੈ। ਤੁਸੀਂ ਇੱਥੇ ਆਓ, ਆ ਕੇ ਇੱਕ ਵਾਰੀ ਵੈਰਾਈਟੀ ਜ਼ਰੂਰ ਚੈੱਕ ਕਰੋ ਤੇ ਰੇਟ ਦਾ ਫਰਕ ਦੇਖੋ, ਤੁਹਾਨੂੰ ਪਤਾ ਲੱਗੇਗਾ ਕਿ ਬਾਜ਼ਾਰ ਦੇ ਰੇਟ ਤੇ ਇਹਨਾਂ ਦੇ ਰੇਟ 'ਚ ਕਿੰਨਾ ਕੁ ਫਰਕ ਹੈ। ਤੇ ਇਸੇ ਤਰ੍ਹਾਂ ਹੀ ਹੋਰ ਵੀ ਨਵੀਂ ਨਵੀਂ ਅਪਡੇਟ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ RB Live Media, ਤੁਹਾਡਾ ਆਪਣਾ ਚੈਨਲ।